ਦੇਸ਼ ਦੇ ਵਿੱਚ ਇੱਕ ਵਾਰ ਫਿਰ ਆ ਗਿਆ corona, ਇੱਕ ਮਹਿਲਾ ਦੀ ਹੋਈ ਮੌਤ, ਜਾਣੋ ਕਿੰਨੇ ਮਿਲੇ ਲੋਕ ਪੋਜ਼ਿਟਿਵ। ਜੀ ਹਾਂ, ਲੰਬੇ ਸਮੇਂ ਤੱਕ ਦੁਨੀਆ ਭਰ ਦੇ ਕਈ ਦੇਸ਼ਾਂ ਦੇ ਲੋਕਾਂ ਨੂੰ ਨਿਗਲ ਜਾਣ ਵਾਲਾ corona ਵਾਇਰਸ ਇੱਕ ਵਾਰ ਫਿਰ ਤੋਂ ਭਾਰਤ ਦੇ ਵਿੱਚ ਦਸਤਕ ਦੇ ਰਿਹਾ ਹੈ। ਹੁਣ ਤਾਜ਼ਾ ਮਾਮਲਾ ਮੱਧ ਪ੍ਰਦੇਸ਼ ਤੋਂ ਸਾਹਮਣੇ ਆਇਆ, ਜਿੱਥੇ ਕਿ ਮੱਧ ਪ੍ਰਦੇਸ਼ ਦੇ ਵਿੱਚ corona ਵਾਇਰਸ ਨੇ ਇੱਕ ਵਾਰ ਫਿਰ ਦਸਤਕ ਦਿੱਤੀ ਹੈ। ਇੰਦੌਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਇੱਕ ਔਰਤ ਪੇਟ ਦਰਦ ਦੀ ਸ਼ਿਕਾਇਤ ਲੈ ਕੇ ਪਹੁੰਚੀ ਸੀਗੀ। ਉਸ ਦਾ ਦੱਸਦੇ ਕਿ ਉਸ ਦੀ ਕਿਡਨੀ ਬਿਮਾਰੀ ਸੰਬੰਧੀ ਉਸ ਦਾ ਇਲਾਜ ਚੱਲ ਰਿਹਾ ਸੀਗਾ, ਪਰ ਜਾਂਚ ਦੇ ਵਿੱਚ ਉਹ ਕਰੋਨਾ ਪੋਜ਼ਿਟਿਵ ਪਾਈ ਗਈ। ਇਲਾਜ ਦੌਰਾਨ ਉਸ ਦੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਵੀ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ। ਇਸ ਘਟਨਾ ਨੇ ਸਿਹਤ ਵਿਭਾਗ ਦੇ ਵਿੱਚ ਵੀ ਹੜਕੰਪ ਮਚਾ ਦਿੱਤਾ ਹੈ, ਕਿਉਂਕਿ corona ਵਾਇਰਸ ਦੀ ਚਪੇਟ ਦੇ ਕਾਰਨ ਇਸ ਔਰਤ ਦੀ ਮੌਤ ਹੋ ਜਾਂਦੀ ਹੈ। corona ਵਾਇਰਸ ਜਿਸ ਦੇ ਨਾਲ ਇੱਕ ਟਾਈਮ ਦੇ ਲਈ ਪੂਰਾ ਦੇਸ਼ ਜਿਹੜਾ ਕਿ ਲੋਕਡਾਊਨ ਦੀ ਸਥਿਤੀ ਦੇ ਵਿੱਚ ਆ ਗਿਆ ਸੀਗਾ, ਉਹ ਦੌਰ ਕੋਈ ਵੀ ਨਹੀਂ ਭੁੱਲ ਸਕਦਾ ਤੇ ਹੁਣ ਇੱਕ ਵਾਰ ਫਿਰ ਤੋਂ ਦਸਤਕ ਦੇ ਚੁੱਕਿਆ ਹੈਗਾ, ਜਿਸ ਕਰਕੇ ਸਿਹਤ ਵਿਭਾਗ ਦੇ ਵਿੱਚ ਵੀ ਹੜਕੰਪ ਮਚ ਗਿਆ ਹੈ। ਦੋ ਹੋਰ ਲੋਕ ਪੋਜ਼ਿਟਿਵ ਪਾਏ ਗਏ ਨੇ। ਤਾਂ ਦੱਸ ਦਈਏ ਕਿ corona ਵਾਇਰਸ ਦੀ ਵਾਪਸੀ ਤੋਂ ਡਾਕਟਰ ਵੀ ਹੈਰਾਨ ਹੋ ਗਏ ਨੇ। ਜਾਣਕਾਰੀ ਮਿਲੀ ਹੈ ਕਿ ਲੰਬੇ ਸਮੇਂ ਦੇ ਬਾਅਦ ਹੁਣ ਮੱਧ ਪ੍ਰਦੇਸ਼ ਦੇ ਇੰਦੌਰ ਦੇ ਵਿੱਚ ਕੋਵਿਡ ਦੇ ਦੋ ਮਰੀਜ਼ ਮਿਲੇ ਨੇ। ਇਹਨਾਂ ਦੇ ਵਿੱਚੋਂ ਇੱਕ ਨੌਜਵਾਨ ਹੈ, ਜਦਕਿ ਦੂਜਾ ਮਰੀਜ਼ ਇੱਕ ਬਜ਼ੁਰਗ ਔਰਤ ਦੱਸੀ ਗਈ ਹੈ। ਤਾਂ ਦੋਵਾਂ ਨੂੰ ਦੱਸਦੇ ਕਿ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈਗਾ। ਦੋਵਾਂ ਨੂੰ ਵੱਖ-ਵੱਖ ਬਿਮਾਰੀਆਂ ਨੇ। ਇਹਨਾਂ ਦੇ ਵਿੱਚੋਂ ਸੋਮਵਾਰ ਨੂੰ ਇੱਕ ਔਰਤ ਦੀ ਹੋਰ ਬਿਮਾਰੀਆਂ ਦੇ ਕਾਰਨ ਮੌਤ ਹੋ ਗਈ ਹੈ, ਜਦਕਿ ਨੌਜਵਾਨ ਦਾ ਇਲਾਜ ਚੱਲ ਰਿਹਾ। ਦੱਸਿਆ ਜਾ ਰਿਹਾ ਹੈਗਾ ਕਿ ਦੋਵੇਂ ਮਰੀਜ਼ ਇੰਦੌਰ ਦੇ ਹੀ ਰਹਿਣ ਵਾਲੇ ਨੇ। ਇਹਨਾਂ ਦੇ ਵਿੱਚੋਂ ਨੌਜਵਾਨ ਦੋ ਤਿੰਨ ਦਿਨਾਂ ਤੋਂ ਜ਼ੁਕਾਮ ਅਤੇ ਖੰਘ ਤੋਂ ਪੀੜਤ ਸੀਗਾ। ਉਸਨੇ ਪਹਿਲਾਂ ਕਿਸੇ ਹੋਰ ਹਸਪਤਾਲ ਦੇ ਵਿੱਚ ਆਪਣੀ ਜਾਂਚ ਕਰਵਾਈ ਸੀਗੀ, ਪਰ ਜਦੋਂ ਕੋਈ ਫਰਕ ਨਾ ਪਿਆ ਤਾਂ ਉਸਨੇ ਅਰਬਿੰਦੋ ਹਸਪਤਾਲ ਦੇ ਵਿੱਚ ਆਪਣੀ ਜਾਂਚ ਕਰਵਾਈ, ਜਿੱਥੇ ਕਿ ਉਸਦੇ ਕਈ ਟੈਸਟ ਹੋਏ, ਜਿਨ੍ਹਾਂ ਦੀ ਰਿਪੋਰਟ ਜਦ ਆਈ ਤਾਂ ਡਾਕਟਰ ਦੇ ਵੀ ਹੋਸ਼ ਉੱਡ ਗਏ, ਕਿਉਂਕਿ ਨੌਜਵਾਨ ਦੀ ਰਿਪੋਰਟ ਕੋਵਿਡ ਪੋਜ਼ਿਟਿਵ ਸੀ, ਯਾਨੀ ਕਿ ਕਰੋਨਾ ਦੇ ਨਾਲ ਉਹ ਮਰੀਜ਼ ਪੋਜ਼ਿਟਿਵ ਸੀਗਾ। ਫਿਲਹਾਲ ਨੌਜਵਾਨ ਠੀਕ ਹੈ, ਉਸ ਦਾ ਇਲਾਜ ਚੱਲ ਰਿਹਾ ਹੈ। ਉੱਥੇ ਹੀ ਦੂਜੇ ਪਾਸੇ ਕਰੋਨਾ ਪੀੜਤ ਔਰਤ, ਜਿਹੜੀ ਕਿ ਇੰਦੌਰ ਦੇ ਪੱਛਮੀ ਇਲਾਕੇ ਦੀ ਰਹਿਣ ਵਾਲੀ ਸੀਗੀ, ਔਰਤ ਦੀ ਉਮਰ ਕਰੀਬ ਚੁਹੱਤਰ ਸਾਲਾਂ ਦੱਸੀ ਜਾ ਰਹੀ ਹੈ ਤੇ ਉਸਦੇ ਗੁਰਦੇ ਦੀ ਬਿਮਾਰੀ ਦੇ ਕਾਰਨ ਹਸਪਤਾਲ ਦਾਖਲ ਕਰਵਾਇਆ ਗਿਆ ਸੀਗਾ ਅਤੇ ਉਹ ਗੰਭੀਰ ਰੂਪ ਦੇ ਵਿੱਚ ਜੋ ਕਿ ਸੈਪਟਿਕ ਸੀਗੀ ਤੇ ਉਹ ਕੋਮੋਰਬਿਡ ਮਰੀਜ਼ ਸੀਗੀ ਤੇ ਉਸ ਦੀ ਗੰਭੀਰ ਹਾਲਤ ਨੂੰ ਦੇਖਦੇ ਹੋਏ ਉਸ ਦਾ ਫਲੂ ਪੈਨਲ ਟੈਸਟ ਵੀ ਕੀਤਾ ਗਿਆ ਸੀਗਾ, ਜਿਸ ਦੇ ਵਿੱਚ ਉਹ ਵੀ ਕੋਵਿਡ ਪੋਜ਼ਿਟਿਵ ਪਾਈ ਗਈ ਸੀ। ਤਾਂ ਸੋਮਵਾਰ ਨੂੰ ਉਸ ਦੀ ਮੌਤ ਹੋ ਗਈ ਹੈ।
ਡਾਕਟਰਾਂ ਦਾ ਕਹਿਣਾ ਹੈਗਾ ਕਿ ਔਰਤ ਨੂੰ ਕਿਡਨੀ ਦੀ ਸਮੱਸਿਆ ਹੈ ਅਤੇ ਹੋਰ ਬਿਮਾਰੀਆਂ ਸਨ ਅਤੇ ਉਹ ਵੀ ਕਰੋਨਾ ਪੋਜ਼ਿਟਿਵ ਪਾਈ ਗਈ ਸੀ, ਜਿਸ ਕਾਰਨ ਉਸ ਦੀ ਮੌਤ ਹੋ ਗਈ ਹੈ। ਤਾਂ ਇਹ ਹੈਰਾਨ ਕਰਨ ਦੇਣ ਵਾਲਾ ਮਾਮਲਾ ਜਿਹੜਾ ਕਿ ਮੱਧ ਪ੍ਰਦੇਸ਼ ਤੋਂ ਸਾਹਮਣੇ ਆਇਆ ਹੈਗਾ ਤੇ ਖਬਰ ਤੁਸੀਂ ਜ਼ਰੂਰ ਧਿਆਨ ਨਾਲ ਸੁਣਿਓ, ਕਿਉਂਕਿ ਕਰੋਨਾ ਹੋ ਸਕਦਾ ਹੈ, ਹਜੇ ਤੱਕ ਕੋਈ ਪੁਸ਼ਟੀ ਨਹੀਂ ਹੋਈ ਹੈ, ਕਿਉਂਕਿ ਅੱਜ ਕਿਹਾ ਜਾ ਰਿਹਾ ਹੈਗਾ ਕਿ ਕਰੋਨਾ ਹਜੇ ਤੱਕ ਦੋ ਹੀ ਮਰੀਜ਼ਾਂ ਦੇ ਵਿੱਚ ਪਾਇਆ ਗਿਆ ਹੈਗਾ, ਦੋ ਮਰੀਜ਼ ਪੋਜ਼ਿਟਿਵ ਪਾਏ ਗਏ ਨੇ। ਔਰਤ ਦੀ ਮੌਤ ਹੋ ਜਾਂਦੀ ਹੈ, ਪਰ ਵਿਅਕਤੀ ਜਿਹੜਾ ਕਿ ਅਜੇ ਜ਼ਿੰਦਾ ਹੈਗਾ, ਉਹਦਾ ਇਲਾਜ ਚੱਲ ਰਿਹਾ ਹੈਗਾ। ਉਹ ਖਤਰੇ ਤੋਂ ਬਾਹਰ ਹੈ ਕਿ ਨਹੀਂ ਹੈ, ਉਸ ਦੇ ਬਾਰੇ ਹਜੇ ਕੋਈ ਵੀ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ ਹੈ, ਉਹਦਾ ਇਲਾਜ ਚੱਲ ਰਿਹਾ। ਪਰ ਜਦੋਂ ਕਰੋਨਾ ਪੋਜ਼ਿਟਿਵ ਪਾਏ ਗਏ ਤਾਂ ਡਾਕਟਰਾਂ ਦੇ ਵੀ ਹੋਸ਼ ਉੱਡ ਗਏ ਸੀਗੇ। ਤਾਂ ਸਾਡੇ ਚੈਨਲ ਦੇ ਵੱਲੋਂ ਤੁਹਾਨੂੰ ਇਹੀ ਸਲਾਹ ਹੈ ਕਿ ਹਜੇ ਵੀ ਕਰੋਨਾ ਹੋਣ ਦੇ ਕੁਝ ਵੀ ਤੁਹਾਨੂੰ ਲੱਛਣ ਦਿਖਦੇ ਨੇ ਤਾਂ ਆਪਣੇ ਡਾਕਟਰ ਨੂੰ ਜ਼ਰੂਰ ਦਿਖਾਇਆ ਕਰੋ, ਆਪਣੀ ਜਾਂਚ ਸਮੇਂ ਸਿਰ ਕਰਵਾਇਆ ਕਰੋ। ਖੰਘ, ਜ਼ੁਕਾਮ, ਕਿਉਂਕਿ ਹੁਣ ਮੌਸਮ ਅਜਿਹਾ ਹੈਗਾ, ਇੱਕ ਤੁਹਾਨੂੰ ਜੇਕਰ ਅਜਿਹਾ ਮੌਸਮ ਨੂੰ ਦੱਸ ਦਈਏ ਕਿ ਜੇਕਰ ਕੋਈ ਮੱਛਰ ਵੀ ਤੁਹਾਨੂੰ ਵੜਦਾ ਹੈਗਾ ਤਾਂ ਡੇਂਗੂ ਵੀ ਹੋ ਸਕਦਾ ਹੈ। ਤਾਂ ਸਾਫ਼ ਸਫਾਈ ਦਾ ਖਾਸ ਧਿਆਨ ਰੱਖਿਆ ਕਰੋ, ਸਮੇਂ ਸਿਰ ਹੱਥ ਵੀ ਧੋਇਆ ਕਰੋ ਤੇ ਜ਼ਿਆਦਾ ਭੀੜ ਭਾੜੀ ਥਾਂ ਤੋਂ ਜਾਣ ਦੇ ਲਈ ਆਪਣੇ ਆਪ ਨੂੰ ਬਚਾ ਕੇ ਰੱਖਿਆ ਕਰੋ।